ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਹੈਪੀ ਜੀ, ਵਧੀਆ।
ਵਧੀਆ ਚਾਹੀਦਾ। ਵਿਕ ਗਿਆ ਮਾਲ ਕੱਲ੍ਹ ਵਾਲਾ ਫਿਰ?
ਵਿਕ ਗਿਆ ਹੈਪੀ ਜੀ, ਵਿਕ ਗਿਆ ਮਾਲ। ਤੁਹਾਨੂੰ ਪਤਾ ਵਧੀਆ ਮਾਲ ਸੀ।
ਅੱਛਾ।
ਤੇ ਜਿਹੜੀ ਦੋਂਦੀ ਵੱਛੀ, ਉਹਦਾ ਤਾਂ ਇੰਨਾ ਕੁ ਫੋਨ ਆ ਚੁੱਕਾ ਅਮਰੀਕਾ, ਰਾਜਸਥਾਨ, ਜੰਮੂ ਕਸ਼ਮੀਰ ਤੱਕ ਉਹਦੇ ਫੋਨ ਆ ਚੁੱਕੇ।
ਅੱਛਾ। ਠੀਕ ਦੂਰ ਦੂਰ ਤੱਕ ਕਰਕੇ।
ਬੜੀ ਦੂਰ ਤੱਕ ਉਹ ਡਿਮਾਂਡ ਵੱਛੀ, ਇੰਨੀ ਡਿਮਾਂਡ, ਜਿਹੜੀ ਦੋ ਦੰਦ ਵੱਛੀ ਨਹੀਂ ਆਪਣੀ ਤੀਜੇ ਨੰਬਰ ਵਾਲੀ, ਉਹਦੀ ਇੰਨੀ ਡਿਮਾਂਡ ਹੀ ਕੋਈ ਹਿਸਾਬ ਹੀ ਨਹੀਂ।
ਹਾਂਜੀ, ਹੁਣ ਮਤਲਬ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ, ਸਾਰੇ ਕਿਤੇ ਕੰਮ ਚੱਲਦਾ।
ਸਾਹੀਵਾਲ ਸਾਨੂੰ ਮਸ਼ਹੂਰ ਕੀਤਾ ਸੀ, ਹੁਣ ਦੋਂਦੀ ਵੱਛੀ ਮਸ਼ਹੂਰ ਕਰ ਗਈ ਹੈ।
ਅੱਛਾ।
ਆਹੋ, ਹੁਣ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਵੀ ਦੋਂਦੀਆਂ ਵੱਛੀਆਂ ਦਿਓ।
ਤੇ ਅੱਜ ਮੰਗੂ ਭਾਜੀ ਕਿੱਧਰ ਗਏ ਫਿਰ?
ਭਾਜੀ ਅੱਜ ਦਸੂਹੇ ਮੱਕੇ ਗਏ ਆ, ਉਹ ਤਾਂ ਸਾਹੀਵਾਲ, ਮੈਂ ਕਿਹਾ ਚੱਲ ਗਾਵਾਂ ਤੂੰ ਲੱਭ ਜਾ ਕੇ, ਉਹ ਲੱਭਣ ਗਿਆ।
ਨਹੀਂ ਤੇ ਉਹ ਪੱਕਾ ਦਸੂਹੇ ਮੁਕੇਰੀਆਂ ਵੱਲ ਹੀ ਜਾਂਦੇ ਹਰ ਵਾਰੀ।
ਹੈ ਇੱਕ ਬਰੀਡ ਹੀ ਉਧਰ ਤੇ, ਇੱਧਰ ਤਾਂ ਬਰੀਡ ਹੀ ਹੈ ਨਹੀਂ ਕੋਈ ਸਾਹੀਵਾਲ ਦੀ।
ਅੱਛਾ।
ਸਾਰੀ ਬਰੀਡ ਹੀ ਉਧਰ ਦਸੂਹਾ ਮੁਕੇਰੀਆਂ ਚੱਲ ਗਈ, ਟਾਂਡਾ।
ਤੇ ਅੱਜ ਸਾਹੀਵਾਲ ਗਾਵਾਂ ਲੱਭਣ ਗਏ ਕਿ ਦੋਂਦੀਆਂ ਵੱਛੀਆਂ?
ਦੋਂਦੀਆਂ ਵੱਛੀਆਂ। ਮੈਂ ਜੇ ਦੋਂਦੀ ਵੱਛੀ ਲੱਭੂ, ਦੋਂਦੀ ਵੱਛੀ ਲੈ ਲਈਂ, ਜੇ ਸਾਹੀਵਾਲ ਲੱਭੂ, ਸਾਹੀਵਾਲ ਲੈ ਲਈਂ।
ਠੀਕ ਹੈ।
ਜਿਹੜੀ ਲੱਭੂਗੀ ਉਹ ਲੈ ਲਈਂ। ਡਿਮਾਂਡ ਤਾਂ ਦੋਵਾਂ ਦੀ ਹੋ ਗਈ ਆ।
ਅੱਜ ਮਤਲਬ ਤੜਕੇ ਦਾ ਤੋਰਿਆ ਉਹਨਾਂ ਨੇ।
ਤੜਕੇ ਦਾ 4 ਵਜੇ ਦਾ ਨਿਕਲ ਗਿਆ।
ਠੀਕ, ਠੀਕ ਹੈ। ਤੇ ਅੱਜ ਡਿਊਟੀ ਤੁਹਾਡੀ ਲੱਗੀ ਹੈ ਫਿਰ?
ਡਿਊਟੀ ਮੇਰੀ ਲਾ ਗਿਆ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੰਗੂ।
ਹਾਂਜੀ।
ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ, 8567914511।
ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਬੱਚੇ ਵਾਲੀ ਤੋਂ ਕਰ ਲਈਏ ਨਾ ਆਪਾਂ।
ਹਰਪ੍ਰੀਤ ਜੀ, ਇਹ ਤੀਜੇ ਸੂਏ ਜੋ।
ਠੀਕ ਆ।
ਇਹਦੇ ਮਗਰ ਵੱਛੀ ਜੋ, ਵੱਛੀ ਥੋੜੀ ਦਿਖਾਇਓ, ਵੇਖੋ ਵੱਛੀ ਦੀ ਖੂਬਸੂਰਤੀ, ਡੈਨਮਾਰਕ ਦੀ ਵੱਛੀ ਵੇਖੋ।
ਚਲੋ ਸੋਹਣੀ ਵੱਛੀ ਆ ਮਗਰ।
ਸੋਹਣੀ ਵੱਛੀ, 20 ਦਿਨ ਦੀ ਸੂਈ ਜੋ ਹੈਪੀ ਜੀ।
ਠੀਕ ਆ।
ਹਾਂਜੀ।
ਵੱਛੀ ਕਾਫੀ ਖੂਬਸੂਰਤ ਹੈ ਇਹਦੇ ਮਗਰ। ਠੀਕ ਹੈ, ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕੋਲ 8 ਲੀਟਰ ਜੋ।
ਪੱਕਾ ਦੁੱਧ ਹੈਗਾ ਜੀ?
ਤਿਆਰ।
8 ਲੀਟਰ ਪੱਕਾ ਦੁੱਧ ਹੈ?
ਪੱਕਾ, ਪੱਕਾ 8 ਲੀਟਰ। ਕੋਈ ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ ਇੱਥੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਖੋਲੋ। ਹੌਲੀ ਹੌਲੀ ਤੋਰਿਆ ਕਰ।
ਤੇ ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ ਜੀ, ਤੁਹਾਨੂੰ ਪਤਾ ਸਾਡੇ ਮੁੱਲ ਹੁੰਦੇ ਜੈਨੂਅਨ ਰੇਟ ਆ।
ਹਾਂਜੀ।
ਅਸੀਂ ਜ਼ਿਆਦਾ ਰੇਟ ਕਰਦੇ ਨਹੀਂ। ਮੁੱਲ ਇਹਦਾ ਹਰਪ੍ਰੀਤ 19।
ਅੱਛਾ।
ਦੋ ਛੱਡ ਦਾਂਗੇ।
ਅੱਛਾ।
17,000 ਦੀ ਵੱਛੀ ਦੇ ਦਾਂਗੇ।
17,000 ਦੀ।
ਹੋਰ 500 ਛੱਡ ਦਾਂਗੇ।
ਅੱਛਾ, 16,500 ਦੀ।
16,500 ਦੀ ਵੱਛੀ, 16 ਦੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ।
ਉਹ 8 ਲੀਟਰ ਦੁੱਧ, ਠੰਡੀ ਸੀਲ, ਕੋਈ ਵੰਗਾ ਨਹੀਂ, ਕੋਈ ਭਾੜਾ ਨਹੀਂ।
8 ਲੀਟਰ ਦੁੱਧ ਘਰੋਂ ਚਵਾ ਦੋਗੇ?
ਘਰੋਂ ਚਵਾ ਦੇ, ਮਗਰ ਵੱਛੀ।
ਤੇ ਮਗਰ ਇਹਦੇ ਵੱਛੀ ਆ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਜੇ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਰਪ੍ਰੀਤ ਜੀ, ਜਰਸੀ ਜੋ।
ਹਾਂਜੀ।
8 ਲੀਟਰ ਦੁੱਧ ਜੋ।
ਅੱਛਾ।
ਤੇ 4 ਮਹੀਨਿਆਂ ਦੀ ਗੱਭਣ ਜੋ।
ਚੱਕ ਪਾਸ।
ਚੱਕ ਪਾਸ।
ਅੱਛਾ।
ਚੱਕ ਪਾਸ, 4 ਮਹੀਨੇ ਗੱਭਣ, 8 ਲੀਟਰ ਦੁੱਧ।
ਠੀਕ, ਤੋਰ ਦੋ ਫਿਰ ਇਹਨੂੰ। 8 ਲੀਟਰ ਦੁੱਧ ਦੱਸਦੇ ਤੇ 4 ਮਹੀਨਿਆਂ ਦੀ ਜਿਹੜੀ ਗੱਭਣ ਦੱਸਦੇ ਆ। ਆਜੋ, ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ ਜਾਇਜ਼ ਆ?
ਹਰਪ੍ਰੀਤ ਜੀ, 19।
ਅੱਛਾ।
21।
ਅੱਛਾ।
ਤੇ 19 ਦੇ ਦਾਂਗੇ।
ਅੱਛਾ, 19 ਦੀ ਦੇ ਦੇਣੀ ਹੈ।
19 ਦੇ ਦਾਂਗੇ।
ਤੇ ਹੋਰ ਕਰ ਦੇਣਾ ਮਾਣ ਮੌਕੇ ਤੇ?
ਚਲੋ ਕੋਈ ਫੋਨ ਲਾਵੇ, ਕੋਈ ਛੱਡ ਦਾਂਗੇ, ਕੋਈ ਮਾਣ ਤਾਣ ਕਰ ਦਾਂਗੇ।
ਅੱਛਾ।
ਹਾਂਜੀ, ਆ ਵੇਖੋ, ਸੀਲ ਸਲੱਗ ਬੜੀ।
ਠੀਕ ਆ।
ਦੋਵੇਂ ਸੀਲ ਸਲੱਗ ਹਰਪ੍ਰੀਤ, ਕੋਈ ਭਾੜਾ ਨਹੀਂ, ਕੋਈ ਵੰਗਾ ਨਹੀਂ।
ਠੀਕ ਆ।
ਨਾ ਉਹਨੂੰ ਭਾੜਾ, ਨਾ ਉਹਨੂੰ ਵੰਗਾ, ਨਾ ਇਹਨੂੰ ਕੋਈ ਵੰਗਾ।
ਇਹ 19,000 ਦੀ ਜਿਹੜੀ ਤੋਕੜ ਗੱਭਣ ਆ, ਇਹ ਦੇ ਦੇਣੀ ਆ ਆਪਾਂ।
ਮਹੀਨਿਆਂ ਦੀ, 8 ਲੀਟਰ ਦੁੱਧ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਵਧੀਆ ਹਰਪ੍ਰੀਤ ਜੀ। ਕੋਈ ਵੀਰ ਮੇਰਾ ਭਰਾ ਇੱਥੇ ਆ ਕੇ ਆਪਣੀ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਤਸੱਲੀ ਕਰੇ।
ਤਸੱਲੀ ਕਰਕੇ ਖੜੇ ਆ।
ਸਾਡੇ ਘਰ ਆ ਕੇ ਤਸੱਲੀ ਕਰ ਸਕਦਾ ਵੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।